ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਕੌਰ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜਦੋਂ ਅਸੀਂ ਫਿਨਲੈਂਡ ਗਏ ਆ। ਉਹਨਾਂ ਦੇ ਜਿਹੜੇ ਬੱਚੇ ਆ, ਉਹ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜਿਹੜਾ ਹੈ, ਉਹ ਲਰਨਿੰਗ ਬਾਏ ਡੂਇੰਗ ਔਰ ਜੋਇਫੁਲ ਲਰਨਿੰਗ। ਸਾਨੂੰ ਪ੍ਰੈਕਟੀਕਲ ਨੌਲੇਜ ਦੇ ਲਈ ਉਹਨਾਂ ਨੇ ਲੈ ਕੇ ਗਏ, ਟੀਚਿੰਗ ਮੈਥਡਸ ਦੇਖੇ, ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਸਾਨੂੰ ਟੌਪਿਕ ਮਿਲਿਆ ਸਾਇੰਸ ਨਾਲ ਰਿਲੇਟਡ ਔਰ ਮੇਰਾ ਟੌਪਿਕ ਸੀ 3 R's: reduce, reuse, recycle। ਔਰ ਇਹਦੇ ਵਿੱਚ ਅਸੀਂ ਜਿਹੜਾ ਸੀ ਗਿੱਲਾ ਕੂੜਾ, ਸੁੱਕਾ ਕੂੜਾ, ਇਹਦੇ ਨਾਲ ਰਿਲੇਟਡ ਬੱਚਿਆਂ ਨੂੰ ਆ ਕੇ ਸਮਝਾਉਣਾ ਸੀ। ਔਰ ਬੱਚਿਆਂ ਨੂੰ ਅਸੀਂ ਲਗਾਤਾਰ ਇੱਕ ਹਫ਼ਤੇ ਦੀਆਂ ਗਤੀਵਿਧੀਆਂ ਹੁੰਦੀਆਂ, zero waste bag, zero waste classroom, don't waste, just donate, ਇੱਦਾਂ ਦੀਆਂ ਐਕਟੀਵਿਟੀਜ਼ ਆ ਸਾਡੀਆਂ ਜਿਹੜੀਆਂ ਅਸੀਂ ਬੱਚਿਆਂ ਨੂੰ ਕਰਵਾਉਂਦੇ ਹਾਂ।
ਸਾਡੀ ਵੱਡੀ ਮੈਮ ਫਿਨਲੈਂਡ ਗਏ ਸੀਗੇ, ਉੱਥੋਂ ਬਹੁਤ ਸਾਰੀ ਗਤੀਵਿਧੀਆਂ ਸਿੱਖੀਆਂ ਤੇ ਸਾਨੂੰ ਇੱਥੇ ਦੱਸਿਆ, ਤਾਂ ਸਾਰੀ ਮੈਡਮਾਂ ਸਾਨੂੰ ਰੋਜ਼ ਇੱਕ ਨਵੀਂ ਗਤੀਵਿਧੀ ਕਰਾਉਂਦੇ ਹਨ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਪਿਛਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਸੀ, ਤਾਂ ਉਹ ਲਗਾਤਾਰ ਜਾਰੀ ਹੈ। ਅੱਜ ਅਸੀਂ ਖੜ੍ਹੇ ਹਾਂ ਸਾਦਿਕ ਦੇ ਵਿੱਚ। ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹੁੰਦੇ ਹਾਂ ਕਿ ਸਾਦਿਕ ਦੇ ਵਿੱਚ ਜਿਹੜੀ ਹੁਣ ਇਸ ਸਮੇਂ ਇਹ ਜਿਹੜਾ ਹੈਗਾ ਘਰ ਸੀਗਾ, ਇਸ ਵਿਅਕਤੀ ਦੇ ਉੱਪਰ ਜਿਹੜੇ ਹੈਗੇ 9 ਦੇ ਕਰੀਬ ਦੱਸਿਆ ਜਾ ਰਿਹਾ ਮਾਮਲੇ ਦਰਜ ਸੀ, ਜਿਹਦੇ ਵੱਲੋਂ ਨਸ਼ਾ ਤਸਕਰੀ ਦੇ ਵਿੱਚ ਆਂਦਾ ਸੀ। ਤੇ ਇਹਨਾਂ ਦੀ ਜਿਹੜੀ ਹੈਗੀ ਇੱਥੇ ਅੱਗੇ ਪਾਸੇ ਜਿਹੜੇ ਹੈਗੇ ਆ, ਇਹ ਲਾਲ ਲਕੀਰ ਦੇ ਵਿੱਚ ਆਉਂਦੀ ਸੀ। ਪੰਚਾਇਤ ਦੇ ਮਤੇ ਤੋਂ ਬਾਅਦ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਗਈ ਹੈ। ਜੇਸੀਬੀ ਨਾਲ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਤੈਨਾਤ ਸੀ ਤੇ ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈਗੀ ਆ। ਸਾਰੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਕਿ ਕਿਸ ਤਰ੍ਹਾਂ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਨਸ਼ਿਆਂ ਦੇ ਖਿਲਾਫ ਲਗਾਤਾਰ ਸਰਕਾਰ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜਾ ਵਰਤਿਆ ਛੱਡਿਆ ਨਹੀਂ ਜਾਵੇਗਾ, ਕੋਈ ਵੀ ਹੋਈ ਕਾਰਵਾਈ ਕੀਤੀ ਜਾਵੇਗੀ। ਤੇ ਜਿਹੜਾ ਕਿਹਾ ਗਿਆ ਸੀ ਕਿ ਜਿਹੜੇ ਘਰ ਦੀ ਉਸਾਰੀ ਕੀਤੀ ਜਾ ਰਹੀ ਹੈ, ਇਸ ਵੱਲ ਨਸ਼ੇ ਦੇ ਪੈਸੇ ਨਾਲ ਕੀਤੀ ਜਾ ਰਹੀ ਹੈਗੀ ਆ। ਤੇ ਜਿਹੜੀ ਇਹ ਅੱਗੇ ਪਾਸਾ ਸੀ, ਇਹ ਜਿਹੜਾ ਹੈਗਾ ਲਾਲ ਲਕੀਰ ਦੇ ਵਿੱਚ ਆਉਂਦਾ। ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀ, ਮੌਕੇ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਫਰੀਦਕੋਟ ਪੁਲਿਸ ਨੂੰ ਲੈ ਕੇ ਦਿੱਤਾ ਸੀ। ਉਸ ਤੋਂ ਬਾਅਦ ਫਰੀਦਕੋਟ ਪੁਲਿਸ ਵੱਲੋਂ ਸੁਰੱਖਿਆ ਵੀ ਦਿੱਤੀ ਗਈ ਹੈ ਤੇ ਇਸ ਦੇ ਖਿਲਾਫ ਜਿਹੜੇ ਕਈ ਮੁਕੱਦਮੇ ਨੇ। ਤੇ ਆਓ ਸੁਣਾਉਣੇ ਇਸ ਤੋਂ ਬਾਅਦ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਕੀ ਕਹਿੰਦੇ ਨੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੋ ਅੱਜ ਕਾਰਵਾਈ ਹੋ ਰਹੀ ਹੈ ਜੀ ਸਰ?
ਇਸ ਸੰਬੰਧ 'ਚ ਸਾਨੂੰ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ। ਉਸ ਸੰਬੰਧੀ ਵੀ ਨਜਾਇਜ਼ ਕਬਜ਼ਾ ਹੈਗਾ, ਉਹਦੇ ਸੰਬੰਧ 'ਚ ਅਸੀਂ ਪਹਿਲੇ ਨੋਟਿਸ ਦਿੱਤਾ ਸੀ। ਨੋਟਿਸ ਦੇਣ ਤੋਂ ਬਾਅਦ ਜਦੋਂ ਉਹਨਾਂ ਨੇ ਨਹੀਂ ਆਪਦਾ ਨਜਾਇਜ਼ ਕਬਜ਼ਾ ਹਟਾਇਆ, ਫਿਰ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਬੁਲਾਉਣ ਲੱਗ ਕੇ ਤੇ ਕਾਰਵਾਈ ਕਰਨੀ ਪਈ। ਉਸ ਸੰਬੰਧ 'ਚ ਕਾਰਵਾਈ ਕੀਤੀ ਹੈ। Thank you.
ਹੁੰਦਾ ਹੈ। ਬਾਕੀ ਇਹਦਾ ਜੋ ਮਾਂ ਪਿਓ ਦਾ ਵਿਵਹਾਰ ਸਹੀ ਸੀ ਪਿੰਡ 'ਚ। ਇੱਕ ਇਹਦਾ ਬ੍ਰਦਰ ਆ, ਉਹ ਵੀ ਵਧੀਆ ਆਪਦਾ ਕੰਮਕਾਰ ਕਰ ਰਿਹਾ। ਇਹ ਬੰਦਾ ਨਸ਼ਾ ਕਰਦਾ ਵੀ ਸੀ ਤੇ ਨਸ਼ੇ ਦਾ ਵੇਚਦਾ ਵੀ ਸੀ।
ਕਿੰਨੇ ਕੁ ਸਮੇਂ ਤੋਂ ਸੀਗਾ ਇਹ ਨਸ਼ੇ ਦਾ?
ਬਸ ਥੋੜੇ ਚਿਰ ਤੋਂ ਹੀ ਲੱਗਿਆ ਜੀ, ਹਜੇ ਯੰਗ ਮੁੰਡਾ ਹੈਗਾ, ਥੋੜੇ ਚਿਰ ਤੋਂ ਹੀ ਲੱਗਿਆ ਸੀ।
ਤੇ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਗਈ ਜਾਂ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚੀਜ਼ ਨੂੰ ਲੈ ਕੇ?
ਦੇਖੋ ਜੀ, ਜੋ ਕਰਦੇ ਆ ਸੋ ਉਹਨਾਂ ਤੇ ਕਾਰਵਾਈ ਹੋਣੀ ਵੀ ਚਾਹੀਦੀ ਹੈ। ਪੰਜਾਬ ਸਰਕਾਰ ਦੀ ਮੁਹਿੰਮ ਹੈ ਵੀ ਜੇ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉਸ ਦੇ ਤਹਿਤ ਅੱਜ ਜੋ ਇਹ ਕ੍ਰਿਸ਼ਨ ਸਿੰਘ ਦਾ ਘਰ ਢਾਉਣ ਆਏ ਹੈ ਪ੍ਰਸ਼ਾਸਨ। ਬਾਕੀ ਪ੍ਰਸ਼ਾਸਨ ਨੂੰ ਦੀ ਕਾਰਵਾਈ ਹੈ ਜੀ।
ਇਹ ਪੰਚਾਇਤੀ ਜਗ੍ਹਾ ਤੇ ਹੈ ਜਾਂ
ਕੁਛ ਕੁ ਹਿੱਸਾ ਕੰਧ ਦਾ ਹੈਗਾ ਜੀ, ਵੀ ਉਹ ਇਹ ਲਾਲ ਲਕੀਰ ਦੇ ਅੰਦਰ ਹੈ ਜੀ ਵੈਸੇ ਮਕਾਨ ਜਿਹੜਾ, ਕੁਛ ਕੁ ਹਿੱਸਾ ਗਲੀ ਦੇ ਨਾਲ ਲੱਗਦਾ ਸੀਗਾ, ਉਹ ਅੱਜ ਪ੍ਰਸ਼ਾਸਨ ਨੇ ਕਾਰਵਾਈ ਕੀਤੀ।
ਇਹ ਕਾਰਵਾਈ ਜਿਸ ਤੱਕ ਇਹਦੇ ਹਾਲਾਤ ਹੈ ਮੁੰਡੇ ਦੇ, ਕਿਉਂਕਿ ਇਹਦੇ ਤੇ ਪਹਿਲਾਂ 8-9 ਪਰਚੇ ਹੈ, ਤਾਂ ਇਹ ਸੁਧਰਿਆ ਹੀ ਨਹੀਂ। ਪਿੰਡ ਵਾਲਿਆਂ ਨੇ ਵੀ ਬਹੁਤ ਸਮਝਾਇਆ ਤਾਂ ਬਾਕੀ ਪ੍ਰਸ਼ਾਸਨ ਨੇ ਵੀ ਆਪਦੀ ਕੋਸ਼ਿਸ਼ ਕੀਤੀ ਤਾਂ ਨਹੀਂ ਬਾਜ ਆਇਆ। ਤਾਂ ਇਹ ਵੇਖੋ, ਇਹ ਕਾਰਵਾਈ ਕਰਨ ਦਾ ਹੱਕ ਬਣਦਾ ਇਹਨਾਂ ਇਸ ਤਰ੍ਹਾਂ ਦੇ ਬੰਦਿਆਂ ਤੇ, ਜਿਹੜਾ ਕੋਈ ਸਮਾਜ ਦਾ ਮਾਹੌਲ ਵਿਗਾੜਦਾ, ਹਾਲਾਤ ਮਾੜੇ ਬਣਾਉਂਦਾ। ਕਿਸੇ ਦੇ ਬੱਚੇ ਵੇਖੋ ਨੌਜਵਾਨ ਕਿਸ ਤਰ੍ਹਾਂ ਕੀ ਹਾਲਾਤ ਹੋਏ ਆ, ਕਈਆਂ ਦੇ ਇਕੱਲੇ ਇਕੱਲੇ ਸੀ ਵਿਚਾਰਿਆਂ ਦੇ, ਮਰ ਚੁੱਕੇ ਆ ਇਹਨਾਂ ਨਸ਼ਿਆਂ ਦੇ ਵਿੱਚ ਆ ਕੇ ਪੀੜਤਾ ਚ, ਜੋ ਮਾਂ ਪਿਓ ਨਾਲ ਮਰਿਆ ਬਰਾਬਰਾਂ ਨੇ ਜਿਉਂਦੇ। ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ, ਬਿਲਕੁਲ ਹੋਣੀਆਂ ਚਾਹੀਦੀਆਂ। ਕੋਈ ਵੀ ਗਲਤ ਕੰਮ ਕਰਦਾ, ਉਹਦੇ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ।
सिविल प्रशासन की तरफ से हमारे पास रिक्वेस्ट आई थी पुलिस हेल्प और एक पुलिस सिक्योरिटी बंदोबस्त के लिए, तो उसी के तहत आज हम सब यहाँ आए हैं। ये जो बंदा है ये कृष्ण सिंह एलियास कृषि है, जिस पर पुराने 9 NDPS के पर्चे हैं और पंचायत ने और BDPO साहब ने प्रॉपर अपनी पिछले 2-3 महीने की कार्रवाई पूरी करके इसको प्रॉपर प्रोसीजर के थ्रू नोटिस दे के आज ये डिमोलिशन शेड्यूल किया था। और जो 9 पर्चे हैं वो इसके ऊपर NDPS के पर्चे हैं थाना सादिक और गुरु हरसहाय में। और आप खुद देख सकते हैं कि इसने एक नई कंस्ट्रक्शन स्टार्ट की हुई है। एक ऐसा बंदा जिस पर के पास कोई भी एक सोर्स ऑफ इनकम नहीं है, वो अगर एक नई कंस्ट्रक्शन कर रहा है तो कहीं ना कहीं वो डाउट्स रेज करता है।
तो और भी आपराधिक मामले दर्ज थे?
हाँ जी, हमारे पास जो इन्फॉर्मेशन है उसके हिसाब से इसके ऊपर 9 NDPS की FIR।
तो इलाके में ऐसे और भी हो सकते हैं?
सारा हमारा देखिए पिछले 6 महीने से एक सस्टेन ड्राइव चल रहा है और उसमें कानून को की प्रॉपर पालना करते हुए हम ये कार्रवाई करते हैं।
ਤਾਂ ਤਸਵੀਰਾਂ ਵਿੱਚ ਤੁਹਾਨੂੰ ਦਿਖਾਇਆ ਕਿ ਇਸ ਵਿੱਚ ਜੋ ਕਾਰਵਾਈ ਕੀਤੀ ਗਈ ਹੈ, ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਵੱਲੋਂ ਵੀ ਦੱਸਿਆ ਗਿਆ ਕਿ ਇਸ ਵਿਅਕਤੀ ਦੇ ਖਿਲਾਫ 9 ਦੇ ਕਰੀਬ NDPS ਦੇ ਪਰਚੇ ਦਰਜ ਸੀਗੇ। ਤੇ ਦੂਜੀ ਗੱਲ ਕਰੀਏ ਤਾਂ ਪੰਚਾਇਤ ਵੱਲੋਂ ਵੀ ਕਿਹਾ ਗਿਆ ਕਿ ਇਸ ਬੰਦੇ ਨੂੰ ਪਹਿਲਾਂ ਵੀ ਸਮਝਾਇਆ ਗਿਆ ਸੀ, ਪਰ ਇਹ ਨਸ਼ੇ ਦਾ ਕੰਮ ਕਰਦਾ ਸੀਗਾ ਤੇ ਜਿਹੜਾ ਹੈਗਾ ਵਿਭਾਗ ਨੂੰ ਲਿਖ ਕੇ ਦਿੱਤਾ ਸੀ, ਕਿਉਂਕਿ ਇਸ ਦਾ ਘਰ ਹੈ ਜਿਹੜਾ ਉਹ ਲਾਲ ਲਕੀਰ ਦੇ ਵਿੱਚ ਸੀਗਾ, ਤੇ ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਸਾਦਿਕ ਤੋਂ ਜਗਤਾਰ ਸਿੰਘ, Jagbani ਟੀਵੀ ਲਈ।